ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਸਤ ਕਰਤਾਰ ਤੇ ਤੇ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦੀ ਇੱਕ ਹੋਰ ਕਹਾਣੀ ਬਗੇਲੋ ਸਾਧਣੀ ਗਲ ਤੇੜ ਕੁੜਤੀ ਸਲਵਾਰ ਤੇ ਸਿਰ ਤੇ ਵਾਲਾਂ ਦਾ ਬੰਦਿਆਂ ਵਾਂਗ ਜੋੜਾ ਕਰਕੇ ਦੋ ਗ ਚਾਰਖਣੇ ਸਮੂਸੇ ਦਾ ਸਾਫਾ ਬੰਨਿਆ ਹੋਇਆ ਨੱਕ ਕੰਨ ਦੀ ਟੋਂ ਕੋਈ ਨਹੀਂ ਪੈਰਾਂ ਮੋਢੀ ਜੁੱਤੀ ਮੋਢੇ ਤਰੀ ਕੰਨ ਤੱਕ ਉੱਚੇ ਡਾਂਗ ਏ ਬਗੇਲੋ ਸਾਧਣੀ ਹੈ ਉਹਦੇ ਮੂੰਹ ਤੇ ਉਹਨੂੰ ਬਗੇਲ ਕੋ ਰੱਖਦਾ ਹਰ ਕੋਈ ਅੱਗੇ ਜਾ ਰਿਆਂ ਦੋ ਮੱਝਾਂ ਤੇ ਇੱਕ ਵੱਛੇ ਪਿੱਛੇ ਉਹਦਾ ਛੋਟਾ ਪੋਤਾ ਵੱਡੇ ਮੁੰਡੇ ਦਾ ਨੱਚਦਾ ਟੱਪਦਾ ਥਾਂ ਦੇ ਥਾਂ ਖੜਦਾ ਤੇ ਫੇਰ ਤੁਰ ਪੈਂਦਾ ਪਸ਼ੂ ਅਗਾ ਨਿਕਲ ਗਏ ਬਗੇਲੋ ਸਾਥ ਵਿੱਚ ਖੜ ਗਈ ਹੈ ਕੌੰਡੋ ਤੇ ਦੋ ਬੰਦੇ ਬੈਠੇ ਹਨ ਉਹ ਉਹਨਾਂ ਨਾਲ ਕੋਈ ਗੱਲ ਕਰਦੀ ਹੈ ਖੜੇ ਹੋਣ ਦਾ ਅੰਦਾਜ਼ ਡਾਂਗ ਦੀ ਇੱਕ ਹੁੱਜ ਖੁੰਡ ਦੇ ਓਟੇ ਨਾਲ ਦੋਜੇ ਹੁੱਜ ਥੋੜੀ ਹੇਠ ਡਾਂਗ ਦਾ ਸਿਰਾ ਮੋਠੇ ਵਿੱਚ ਕੁੱਟ ਰੱਖਿਆ ਹੈ ਦੂਜਾ ਹੱਥ ਵਖੀ ਉੱਤੇ ਬੜੇ ਠਰਮੇ ਨਾਲ ਗੱਲ ਕਰਦੀ ਹੈ ਖੁੰਡ ਉੱਤੇ ਬੈਠੇ ਬੰਦੇ ਪੂਰੇ ਗੰਭੀਰ ਹਨ ਗੱਲ ਮੁਕਾ ਕੇ ਉਹ ਮੱਝ ਅਮਗਰ ਤੁਰ ਪੈਂਦੀ ਹੈ ਸੱਤ ਦੇ ਬੰਦੇ ਉਹਦੇ ਪਿੱਠ ਪਿੱਛੇ ਉਹਦੀ ਕੋਈ ਗੱਲ ਨਹੀਂ ਕਰਦੇ ਉਹ ਕਦੇ ਬੜੀ ਚਰਚੇ ਤੌਰਤ ਹੁੰਦੀ ਸੀ ਹਰ ਮੂੰਹ ਉਹਦੀਆਂ ਗੱਲਾਂ ਕਰਦਾ ਹਰ ਕੋਈ ਉਹਦੇ ਵੱਲ ਵੱਡ ਖਾਣੀਆਂ ਅੱਖਾਂ ਨਾਲ ਝਾਕਦਾ ਹਰ ਕੋਈ ਉਹਨੂੰ ਹੜੱਪ ਕਰ ਜਾਣਾ ਚਾਹੁੰਦਾ ਪਰ ਹਰ ਕੋਈ ਉਹ ਤੋਂ ਡਰਦਾ ਹਰ ਕੋਈ ਆਪਣੀ ਇੱਜ਼ਤ ਬਚਾ ਕੇ ਰੱਖਦਾ ਪੇਕਿਆਂ ਦੇ ਪਿੰਡ ਉਹ ਸਾਧ ਦੇ ਡੇਰੇ ਪੜਦੀ ਹੁੰਦੇ ਔਰ ਮੁੰਡੇ ਕੁੜੀਆਂ ਪੜਦੇ ਸਭ ਚਿੱਟਾ ਬਾਣਾ ਪਹਿੰਦੇ ਕੁੜੀਆਂ ਮੁੰਡਿਆਂ ਵਾਂਗ ਰਹਿੰਦੀਆਂ ਮੁੰਡਿਆਂ ਵਾਂਗ ਸਿਰ ਦੇ ਵਾਲਾਂ ਦਾ ਜੋੜਾ ਕਰਦੀਆਂ ਤੇ ਪੱਗਾਂ ਬੰਨਦੀਆਂ ਬਗੇਲੋ ਸਾਰੀਆਂ ਕੁੜੀਆਂ ਨਾਲੋਂ ਵੱਧ ਹੁੰਦੜ ਹੇਲ ਸੀ ਹੱਡਾ ਪੈਰਾਂ ਦੀ ਖੁੱਲੀ ਤੇ ਉੱਚੇ ਕੱਦ ਵਾਲੀ ਲੱਗਦੇ ਜਿਵੇਂ ਉਹ ਕੋਈ ਭਾਰ ਜਵਾਨ ਤੇ ਸੋਨਾ ਸੁਨੱਖਾ ਮੁੰਡਾ ਹੋਵੇ ਉਹ ਬੋਲਦੀ ਵੀ ਮੁੰਡਿਆਂ ਵਾਂਗ ਮੈਂ ਨਹੀਂ ਜਾਂਦਾ ਅੱਜ ਪਿੰਡ ਵਿੱਚ ਦੁੱਧ ਲੈਣ ਗੁੱਜੇ ਨੂੰ ਜਾਂ ਬਈ ਮੈਂ ਖਾਊਂਗਾ ਪਹਿਲਾਂ ਪ੍ਰਸ਼ਾਦਿਆਂ ਦੀ ਬੜੀ ਭੁੱਖ ਲੱਗੀ ਹੈ ਡੇਰੇ ਦੇ ਮਹੰਤ ਦੀ ਉਹ ਕੁੰਜੀ ਮੁਖਤਿਆਰ ਬਣ ਗਈ ਪੰਜ ਕਰੇ 50 ਕਰੇ ਮਹੰਤੋਂ ਨੂੰ ਟੋਕਦਾ ਵਰਜਦਾ ਨਹੀਂ ਸੀ ਉਹ ਇੱਕ ਅੱਖੋਂ ਕਾਣਾ ਸੀ ਖਾਸੇ ਉਮਰ ਦਾ ਹੋ ਚੁੱਕਿਆ ਸੀ ਤਾਗੇ ਤਵੇ ਦਿੰਦਾ ਦੇ ਵੈਦਗੀ ਵੀ ਕਰਦਾ ਡੇਰੇ ਨਾਉ ਥੋੜੀ ਕਣੀ ਜ਼ਮੀਨ ਵੀ ਸੀ ਪਰ ਪਿੰਡ ਵਿੱਚ ਮਹੰਤ ਦੀ ਮਾਨਤਾ ਬਹੁਤ ਸੀ ਵਰਾਡੇ ਵਿੱਚ ਕਣਕ ਦੀਆਂ ਬੋਰੀਆਂ ਛੱਤਣ ਨੂੰ ਲੱਗੀਆਂ ਰਹਿੰਦੀਆਂ ਦੁੱਧ ਮੱਖਣ ਆਮ ਸੀ ਲੰਗਰ 24 ਘੰਟੇ ਖੁੱਲਾ ਰਹਿੰਦਾ ਸੱਤਾ ਚਾਹੇ ਠੰਡਾ ਪ੍ਰਸ਼ਾਦਾ ਹਰ ਸਮੇਂ ਮਿਲਦਾ ਰਾਹੀ ਪਾਂਦੀ ਕੋਈ ਆਉਂਦਾ ਹਰ ਇੱਕ ਦੀ ਸਾਮ ਸੰਭਾਲ ਹੁੰਦੀ ਮਹੰਤ ਨਰੈਣਦਾਸ ਦਾ ਛੋਟਾ ਭਾਈ ਕਾਕੂ ਦੂਰ ਆਪਣੇ ਪਿੰਡ ਰਹਿੰਦਾ ਤੇ ਖੇਤੀਬਾੜੀ ਦਾ ਕੰਮ ਕਰਦਾ ਮਹੰਤ ਨੇ ਹੀ ਉਹਦਾ ਵਿਆਹ ਕੀਤਾ ਉਹਨੂੰ ਹੋਰ ਜ਼ਮੀਨ ਲੈ ਕੇ ਦਿੱਤੀ ਕਾਕੂ ਇੱਕ ਸੇਰੀ ਰਲਾ ਕੇ ਖੱਬੇ ਖਾਨ ਵਾਹੀ ਕਰਦਾ ਤੇ ਫਿਰ ਕਾਕੂ ਤੋਂ ਕਾਕਾ ਸਿਓਂ ਖਾਣ ਲੱਗ ਪਿਆ ਕਾਕੀ ਦੀ ਬਹੂ ਕੋਲ ਦੋ ਕੁੜੀਆਂ ਸਨ ਉਹ ਪੰਜਾਹਾਂ ਨੂੰ ਟੁੱਕਣ ਵਾਲਾ ਸੀ ਉਹਦੀ ਬਹੂ ਮੁੰਡਾ ਜੰਮ ਕੇ ਮਰ ਗਈ 2 ਸਾਲਾਂ ਦਾ ਹੋ ਕੇ ਫੇਰ ਮੁੰਡਾ ਵੀ ਮਰ ਗਿਆ ਕੁੜੀਆਂ ਉਡਾਰ ਸਨ ਬੁਰਾ ਹਾਲ ਹੋ ਗਿਆ ਕਾਕਾ ਸਿਉਂਦੇ ਘਰ ਦਾ ਵਾਹੀ ਦਾ ਕੰਮ ਖੁੱਚਲ ਗਿਆ ਉਹਦੀ ਬਹੂ ਉਹ ਤੋਂ 15 ਸਾਲ ਛੋਟੀ ਸੀ ਏਸਾਕ ਉਦੋਂ ਵੀ ਉਹਨੂੰ ਮਸਾਂ ਹੋਇਆ ਸੀ ਹੁਣ ਇਸ ਉਮਰ ਵਿੱਚ ਡੋਲਾ ਕਿਥੋਂ ਨਰੈਣ ਦਾਸ ਤੋਂ ਭਾਈ ਦਾ ਦੁੱਖ ਚੱਲਿਆ ਨਹੀਂ ਜਾਂਦਾ ਸੀ ਉਹ ਸਮਝਦਾ ਕਾਕੂ ਦਾ ਦੁੱਖ ਉਹਦਾ ਆਪਣਾ ਦੁੱਖ ਹੈ ਉਹ ਹੋਰ ਲੋਕਾਂ ਦੇ ਕਸ਼ਟ ਨਿਵਾਰਨ ਕਰਦਾ ਸੀ ਉਹਦਾ ਆਪਣਾ ਮਾਂ ਜਾਇਆ ਦੁਖੀ ਕਿਉਂ ਰਹੇ ਉਹਦਾ ਤਾਂ ਅੱਧ ਵਿਚਕਾਰ ਬੇੜਾ ਡੁੱਬ ਗਿਆ ਸੀ ਡੇਰੇ ਦੀ ਮਹੰਤਿ ਕਿਸ ਕੰਮ ਤੇ ਫੇਰ ਬਗੇਲੋ ਦੇ ਮਾਪਿਆਂ ਨੇ ਮਹੰਤ ਨਰੈਣ ਦਾ ਸੁੱਤੇ ਉਪਕਾਰ ਕੀਤਾ ਉਹ ਗਰੀਬ ਜੱਟ ਸਨ ਜ਼ਮੀਨ ਥੋੜੀ ਸੀ ਖੇਤੀ ਦਾ ਕੰਮ ਅਸਾਂ ਦੁਰਦਾ ਜਵਾਕਾਂ ਦੀ ਪੂਰੀ ਪਾਲ ਪੰਜ ਕੁੜੀਆਂ ਪਿੱਛੋਂ ਦੋ ਮੁੰਡੇ ਬਗੇਲੋ ਸਭ ਤੋਂ ਵੱਡੇ ਉਹਦਾ ਬਾਪ ਲਾਲਚ ਕਰ ਗਿਆ ਅੰਦਰ ਖਾਤੇ ਉਹਨੇ ਮਹੰਤ ਤੋਂ ਪਤਾ ਨਹੀਂ ਕੀ ਕੁਝ ਲੈ ਲਿਆ ਹੋਵੇਗਾ ਬਗੇਲੋ ਕਾਕੋ ਨੂੰ ਵਿਆਹ ਦਿੱਤੇ ਗਏ ਜਿਵੇਂ ਗਾਂ ਦਾ ਰਸਾ ਕਿੱਲਿਓਂ ਖੋਲ ਕੇ ਕਿਸੇ ਤੀਜੇ ਤਿਹਾਕ ਨੂੰ ਫੜਾ ਦਿੱਤਾ ਹੋਵੇ ਉਸ ਵੇਲੇ ਉਹਦੀ ਉਮਰ ਮਸਾਂ 20 ਵਰਿਆਂ ਦੀ ਹੋਵੇਗੀ ਉਹ ਤਾਂ ਜਿਵੇਂ ਗੁੰਮਸੋਂ ਹੋ ਗਈ ਹੀ ਰਹਿ ਗਈ ਹੋਏ ਕੀ ਉਹ ਵਾਸਰ ਦੀ ਉਹ ਇੱਕ ਪਾਸੇ ਮਾਪਿਆਂ ਦੇ ਘਰ ਦੀ ਮੰਦ ਹਾਲੇ ਦੂਜਾ ਆਪਣੇ ਗੁਰੂ ਮਹਾਂਤ ਨਰੈਣਦਾਸ ਦਾ ਨੇਕ ਹੁਕਮ ਕਾਕੂ ਨੇ ਦੂਜਾ ਵਿਆਹ ਕਰਵਾਤਾ ਲਿਆ ਚਲੋ ਰੋਟੀ ਪੱਕਦੀ ਹੋ ਗਈ ਕੁੜੀਆਂ ਕਿੰਨੇ ਕੋ ਸਾਲ ਘਰ ਬੈਠੀਆਂ ਰਹਿੰਦੀਆਂ ਪਰ ਉਹ ਇਸ ਉਤਾਰ ਉਮਰ ਵਿੱਚ ਮਰਦਾਂ ਜਿਹਾ ਮਰਦ ਨਹੀਂ ਰਹਿ ਗਿਆ ਸੀ ਬਗੇ ਲੋ ਕੁਣੀਆਂ ਵਿੱਚ ਕੁੜੀ ਬਣ ਕੇ ਰਹਿੰਦੀ ਉਹਨਾਂ ਨਾਲ ਹਾਸ ਖੇਡ ਕੇ ਦਿਨ ਨਿਕਲ ਜਾਂਦਾ ਕਾਕਾ ਸਿਓ ਦਾੜੀ ਰੰਗ ਕੇ ਰੱਖਦਾ ਸਿਆਲਾ ਵਿੱਚ ਦਵਾਈਆਂ ਪਾ ਕੇ ਪੰਜੀਰੀ ਰੜਾਉਂਦਾ ਮਹਾਂਤ ਨਰੈਣ ਦਾਸ ਉਹਦੇ ਲਈ ਤਾਕਤ ਦੀਆਂ ਗੋਲੀਆਂ ਭੇਜਦਾ ਕਾਕਾ ਸਿਓ ਚਾਹੁੰਦਾ ਉਹ ਮੁੜ ਕੇ 18 ਬਰਸ ਦਾ ਬਣ ਜਾਵੇ ਉਹ ਸਦਾ ਜਵਾਨ ਰਹਿਣ ਦੀ ਕੋਸ਼ਿਸ਼ ਕਰਦਾ ਵੰਠਾਂ ਕੇ ਰਹਿਣ ਲੱਗਿਆ ਪਰ ਸੁੱਕੀ ਲੱਕੜ ਉੱਤੇ ਚਾਹੇ ਕਿ ਉਹਦੇ ਪੀਪੇ ਮੁੱਦੇ ਕਰਦਿਓ ਹਰੇ ਨਹੀਂ ਹੁੰਦੇ ਪੁਰਾਣੇ ਹੱਡਾਂ ਦਾ ਨਵੇਂ ਹੱਡਾਂ ਨਾਲ ਕਾਹਦਾ ਮੇਲ ਤੇ ਫਿਰ ਵੱਡੀ ਬਾਹ ਵਾਲੇ ਜੈਮਲ ਦਾ ਉਹਨਾਂ ਦੇ ਘਰ ਪਤਾ ਨਹੀਂ ਕਦੋਂ ਆਉਣ ਜਾਣ ਹੋ ਗਿਆ ਤੇ ਉਹ ਕਿਵੇਂ ਕਾਕਾ ਸਿਉਂਦੇ ਇੰਨਾ ਨੇੜੇ ਹੋ ਗਿਆ ਜਿਵੇਂ ਕਾਕਾ ਸਿਉ ਨੂੰ ਜੈਮਲ ਬਗੈਰ ਸਾਹ ਨਾ ਆਉਂਦਾ ਹੋਵੇ ਕਰੇ ਵੀ ਉਹਦੇ ਨਾਲ ਖੇਤੀ ਵੀ ਉਹਦੇ ਨਾਲ ਕਾਕਾ ਸਿੰਘ ਕਿਧਰੇ ਗरां ਕੋਹੇ ਜਾਂਦਾ ਜੈਮਲ ਉਹਦੇ ਨਾਲ ਹੁੰਦਾ ਜੈਮਲ ਜਿਵੇਂ ਏਸੇ ਘਰ ਵਿੱਚ ਜੰਮਿਆ ਪਲਿਆ ਹੋਵੇ ਜੈਮਲ ਦੇ ਪਿਓ ਕੋਲ ਜ਼ਮੀਨ ਥੋੜੀ ਸੀ ਦਿਨ ਕੱਟੀ ਜਹੀ ਕਰਦਾ ਉਹ ਜੈਮਲ ਜਦੋਂ ਦਾ ਜਵਾਨ ਹੋਇਆ ਲੋਕਾਂ ਦੇ ਘਰ ਕੰਮ ਧੰਦੇ ਕਰਦਾ ਰਹਿੰਦਾ ਇੱਕੋ ਪੁੱਤ ਸੀ ਮਾਂ ਦਾ ਪਿਓ ਜਦੋਂ ਥੇਵ ਗਿਆ ਜੈਮਲ ਇੰਦਰਾ ਉਧਰੋਂ ਦਾਣਾ ਫੱਕਾ ਇਕੱਠਾ ਕਰਕੇ ਮਾਂ ਨੂੰ ਦਿੰਦਾ ਰਹਿੰਦਾ ਕਰਦਾ ਗੁਜ਼ਾਰਾ ਚੱਲੀ ਜਾਂਦਾ ਜੈਮਲ ਨੂੰ ਐਬ ਕੋਈ ਨਹੀਂ ਸੀ ਉਹ ਸ਼ਰਾਬ ਨਹੀਂ ਪਿੰਦਾ ਸੀ ਮੁੰਡਿਆਂ ਦੀ ਟਾਣੀ ਵਿੱਚ ਬੈਠ ਕੇ ਮੁੰਡਿਆਂ ਵਾਲੀਆਂ ਗੱਲਾਂ ਨਾ ਕਰਦਾ ਉਹਨਾਂ ਦੀਆਂ ਗੰਦੀਆਂ ਗੱਲਾਂ ਵੀ ਨਾ ਸੁਣਦਾ ਉੱਠ ਕੇ ਤੁਰ ਜਾਂਦਾ ਮੁੰਡੇ ਉਹਨੂੰ ਮੋਨੀ ਸਾਦਾ ਆਖਦੇ ਹੁੰਦੇ ਕੰਮ ਨੂੰ ਪੂਰਾ ਜ਼ੋਰਾ ਵਰਸੀ ਸੰਦੂਆਂ ਦੀ ਕੁਲਾੜੀ ਤੇ ਉਹ ਦੋ ਰਾਤਾਂ ਦਾ ਉਗਾਇਆ ਸੀ ਗੱਡਿਆਂ ਦੇ ਗੱਡੇ ਇੱਕ ਮੁੱਕਣ ਵਿੱਚ ਹੀ ਨਹੀਂ ਸੀ ਆਉਂਦਾ ਤੀਜੀ ਰਾਤ ਵੀ ਉਹ ਕੁਲਾੜੀ ਵਿੱਚ ਗੰਨੇ ਲਾ ਰਿਹਾ ਸੀ ਪਤਾ ਨਹੀਂ ਕਦੋਂ ਉਹਦਾ ਖੱਬਾ ਹੱਥ ਗੰਨਿਆਂ ਦੇ ਨਾਲ ਹੀ ਵੇਲਣਿਆਂ ਵਿੱਚ ਚਲਿਆ ਗਿਆ ਤੇ ਫਿਰ ਇੱਕ ਉੱਚੀ ਦਿਲ ਪਾੜਵੇਂ ਚੀਕ ਬਲਦ ਠਿਕਣ ਵਾਲੇ ਨੇ ਬਲਦ ਥਾਂ ਦੀ ਥਾਂ ਖੜਾ ਲਏ ਉਹ ਭੱਜ ਕੇ ਜੈਮਲ ਕੋਲ ਆਇਆ ਉਹ ਬੁਰੀ ਤਰ੍ਹਾਂ ਕਰਾ ਰਿਹਾ ਸੀ ਚੁੰਬੀ ਵਿੱਚ ਗੰਡ ਦਵਾਲੇ ਬੈਠੇ ਬੰਦੇ ਭੱਜ ਕੇ ਆਏ OI ਕੀ ਹੋ ਗਿਆ ਕੀ ਹੋ ਗਿਆ ਤੇ ਫਿਰ ਬਲਦ ਪਿੱਛੇ ਨੂੰ ਮੋੜੇ ਗਏ ਪਰ ਪਾਣਾ ਤਾਂ ਵੇਚ ਚੁੱਕਿਆ ਸੀ ਕੋਣੀ ਤੱਕ ਬਾ ਗੰਨੇ ਨਾਲ ਫੋਕ ਬਣੀ ਹੋਈ ਸੀ ਦੋ ਜਣੇ ਉਹਨੂੰ ਮੰਜੇ ਉੱਤੇ ਪਾ ਕੇ ਪਿੰਡ ਲੈ ਗਏ ਬਾ ਉਤੇ ਸਮੋਸਾ ਬੰਨ ਦਿੱਤਾ ਸੀ ਪਿੰਡ ਦੇਹੀ ਪ੍ਰਾਈਵੇਟ ਡਾਕਟਰ ਨੂੰ ਜਗਾਇਆ ਗਿਆ ਅੱਧੀ ਰਾਤ ਹੋ ਚੁੱਕੀ ਸੀ ਉਹਨੇ ਪੱਟੀਆਂ ਕਰ ਦਿੱਤੀਆਂ ਤੇ ਸੁਆ ਲਾ ਦਿੱਤਾ ਦਿਨ ਚੜ੍ਹਦੇ ਤੱਕ ਉਹਨੂੰ ਘਰ ਦੀ ਕੱਢੀ ਹੋਈ ਸ਼ਰਾਬ ਪਿਉਂਦੇ ਰਹੇ ਸਤਮੇ ਕਿਉ ਉਸ ਦਿਨ ਪਹਿਲੀ ਵਾਰ ਸ਼ਰਾਬ ਪੀ ਰਿਆ ਸੀ ਫੇਰ ਵੀ ਮਾਂ ਦੀ ਪੀੜ ਨੇ ਪਹਿਲੇ ਤੋੜਦੀ ਸ਼ਰਾਬ ਜਿਵੇਂ ਫੋਕਾ ਪਾਣੀ ਹੋਵੇ ਮੁੱਕ ਦੀ ਗੱਲ ਸ਼ਹਿਰ ਦੇ ਸਰਕਾਰੀ ਹਸਪਤਾਲ ਜਾ ਕੇ ਉਹਦੀ ਬਾਹ ਕੱਟਣੀ ਪਈ ਪੂਣੀ ਤੱਕ ਸਾਰੀ ਦੀ ਸਾਰੀ ਬਾਹ ਮੁੰਡੇ ਦਾ ਲਹੂ ਜਿਵੇਂ ਟਿਪ ਟਿਪ ਕਰਕੇ ਸੁੱਕ ਗਿਆ ਹੋਵੇ ਚੱਕਰੇ ਜੱਡਾ ਮੂੰਹ ਬਾਂਦਰ ਦੀ ਬੂਥੀ ਨਿਕਲ ਆਇਆ ਪਰ ਦਿਨ ਪਾ ਕੇ ਉਹ ਫੇਰ ਪਰਣ ਲੱਗਿਆ ਨਵਾਂ ਹੱਡ ਸੀ ਸਰੀਰ ਵਿੱਚ ਵੱਜਤਾ ਪੈ ਗਈ ਪਰ ਉਹ ਇੱਕ ਹੱਥ ਨਾਲ ਵੀ ਪਹਿਲਾਂ ਜਿੰਨਾ ਹੀ ਕੰਮ ਕਰਦਾ ਉਹਦੀ ਸੱਜੀ ਬਾਹ ਜਿਵੇਂ ਲੋਹੇ ਦੀ ਬਣੀ ਹੋਵੇ ਇੱਕ ਬਾ ਨਾਲ ਹੀ ਉਹ ਕੌਡੀ ਖੇਡਦਾ ਟੁੰਲੀ ਬਾ ਦੇ ਡੋਲੇ ਹੇਟ ਨੱਪ ਅਗਲੇ ਦੇ ਮੁਰਚੇ ਨੂੰ ਸੁਕੰਜੇ ਮੰਗ ਕੱਸ ਲੈਂਦਾ ਵੱਡੀ ਉਮਰ ਦੇ ਬੰਦੇ ਉਹਨੂੰ ਸ਼ਾਬਾਸ਼ ਦਿੰਦੇ ਜੈ ਮਲਤਾ ਕਿ ਲਾਂਗੋਂ ਥੁੱਕ ਜਾਂਦਾ ਬਗੇਲੋ ਨੇ 2-2 ਸਾਲ ਦੀ ਵਿਥ ਨਾਲ ਉਪਰੋ ਥਲੇ ਤਿੰਨ ਪੁੱਤ ਜੰਮੇ ਤਿੰਨੇ ਪਾਲ ਪੋਸ ਕੇ ਸ਼ੇਰ ਜਵਾਨ ਕੀਤੇ ਚੌਕੜਨ ਦੀਆਂ ਦੋਵੇਂ ਧੀਆਂ ਦਾ ਸਾਰਾ ਬਣਤ ਬਣਾਇਆ ਉਹਨਾਂ ਨੂੰ ਚੰਗੇ ਕਰੀ ਤੋਰਿਆ ਫਿਰ ਆਪਣੇ ਪੁੱਤ ਵਿਆਉਣ ਲੱਗੇ ਦਿਨ ਪੈਂਦੇ ਗਏ ਇੱਕ ਇੱਕ ਕਰਕੇ ਤਿੰਨੇ ਨੋਹਾ ਘਰ ਆ ਗਈਆਂ ਫਿਰ ਪੁੱਤਾਂ ਦਾ ਪਰਿਵਾਰ ਵਧਣ ਲੱਗਿਆ ਮੁੰਡੇ ਇਕੱਠੇ ਸਨ ਮਾਂ ਦੀ ਅਗਿਆ ਵਿਚ ਰਹਿੰਦੇ ਸਿਰ ਤੋੜ ਕਮਾਈ ਕਰਦੇ ਤੇ ਚੌਥੇ ਪੰਜਵੇਂ ਬਰੇ ਨਵੇਂ ਪੋਏ ਗੈਣੇ ਬੈ ਲੈਣਦੇ ਤੁਰੇ ਜਾਂਦੇ ਕਾਕਾ ਸਿੰਘ ਮਰ ਗਿਆ ਹੈ ਜੀ ਜੋ ਮੁੰਡੇ ਨੂੰ ਵਿਆਹ ਕੇ ਮਰਿਆ ਮੁੰਡਿਆਂ ਨੇ ਉਹਦਾ ਹਕਾਮਾ ਕੀਤਾ ਦਾਨ ਪੁੰਨ ਤੇ ਪੂਰਾ ਪੈਸਾ ਲਾਇਆ ਅਗਵਾੜ ਵਿੱਚ ਕਾਕਾ ਸਿਉਂਦੇ ਘਰ ਦੀ ਬੱਲੇ ਬੱਲੇ ਹੋ ਗਈ ਜੈ ਮਲ ਜਿਉਂਦਾ ਹੈ ਉਹ ਬਗੇਲੋ ਦੇ ਘਰ ਹੀ ਰਹਿੰਦਾ ਸੀ ਹੁਣ ਤਾਂ ਉਹ ਵੀ ਖਾਸਾ ਬੋੜਾ ਲੱਗਦਾ ਹੈ ਬਗੇਲੋ ਦੇ ਮੁੰਡੇ ਤੇ ਨੂੰਹਾਂ ਉਹਦਾ ਪੂਰਾ ਉਹ ਘਰ ਆਦਰ ਕਰਦੇ ਹਨ ਚਾਚਾ ਚਾਚਾ ਹੁੰਦੀ ਰਹਿੰਦੀ ਹੈ। ਉਹਨੂੰ ਮੰਝੇ ਤੇ ਬੈਠੇ ਨੂੰ ਰੋਟੀ ਟੁਕ ਮਿਲਦਾ ਹੈ। ਘਰ ਦੀ ਇੱਕ ਅੱਡ ਬੈਠਕ ਵਿੱਚ ਉਹ ਰਹਿੰਦਾ ਹੈ। ਬੈਠਕ ਦੀ ﺍﻟमारी ਨੂੰ ਜਿੰਦਰੀ ਲਾ ਕੇ ਰੱਖਦਾ ਹੈ। ਬਗੇਲੋ ਦੇ ਪੋਤੇ-ਪੋਤੀਆਂ ਜੈਮਲ ਦੇ ਅੱਗੇ ਪਿੱਛੇ ਰਹਿੰਦੇ ਹਨ ਤੇ ਰੋ ਪਿੱਟ ਕੇ ਉਹਦੇ ਕੋਲੋਂ ਪੈਸੇ ਲੈ ਜਾਂਦੇ ਹਨ। ਕਦੇ-ਕਦੇ ਕੋਈ ਭਤੀਜਾ ਬੈਠਕ ਵਿੱਚ ਆ ਕੇ ਉਹ ਤੋਂ ਕੋਈ ਨੇਕਸਲਾ ਲੈਣ ਲੱਗਦਾ ਹੈ। ਬਗੇ ਲੋਹੀ ਜਾਣਦੀ ਹੈ ਰੰਡੇਪੇ ਜਿਹਾ ਸੁਹਾਗ ਉਹ ਕਿਵੇਂ ਹੰਡਾਇਆ ਸ਼ੇਰਾਂ ਦੇ ਮੂੰਹ ਵਿੱਚ ਰਹਿ ਕੇ ਉਹ ਕਿਵੇਂ ਆਪਣੀ ਜਾਨ ਬਚਾਈ ਰੱਖਦੀ ਸੀ ਪਹਿਲਾਂ ਪਹਿਲਾਂ ਤਾਂ ਇਹ ਹੀ ਦੁਰਚਰਚਾ ਕਿਉਂ ਨੰਗੇ ਸਿਰ ਨੰਦੀ ਹੈ ਕਿਸੇ ਬੁੱਢੇ ਠੇਰੇ ਦੀ ਕੋਈ ਸੰਗ ਸ਼ਰਮ ਨਹੀਂ ਪਸ਼ੂਆਂ ਨੂੰ ਬੰਦਿਆਂ ਵਾਂ ਗਾਲਾਂ ਕੱਢਦੀ ਹੈ ਫੇਰ ਉਹਨੂੰ ਸੁਣਾ ਸੁਣਾ ਲੋਕ ਬੋਲੀਆਂ ਮਾਰਦੇ ਕੋਈ ਆਖਦਾ ਕਾਣੇ ਨੇ ਆਪਦੀ ਝੂਠੀ ਬਾਟੀ ਇੱਥੇ ਵਗਾ ਮਾਰੀ ਤੇ ਫਿਰ ਦੋਵੇਂ ਮੁਸਕੜੀਆਂ ਹੱਸਣ ਲੱਗਦੇ ਬਗੇਲੋ ਕੁਝ ਨਾ ਕੁਝ ਬੋਲਦੀ ਕੁਝ ਨਾ ਆਖਦੇ ਜਿਵੇਂ ਉਹਨੋਂ ਕੋਈ ਗੱਲ ਸੁਣੀ ਹੀ ਨਾ ਹੋਵੇ ਕਦੇ ਉਹ ਖੇਤ ਨੂੰ ਜਾ ਰਹੀ ਹੁੰਦੀ ਕਾਕਾ ਸਿਉਂਦਾ ਕੋਈ ਹਾਣੀ ਬੰਦਾ ਪੈਰ ਪੁੱਟ ਕੇ ਉਹਦੇ ਨਾਲ ਜਾ ਰਲਦਾ ਤੇ ਉਹਨੂੰ ਗੱਲیں ਪਾ ਲੈਂਦਾ ਇੱਧਰ ਉੱਧਰ ਦੀਆਂ ਮਾਰ ਕੇ ਆਪਣੀ ਜਾਨ 'ਚ ਫਿਰ ਉਹ ਮਿੱਠੀ ਝੇੜ ਕਰਦਾ ਬਗੇਲ ਕੁਰੇ ਪਾਈ ਤਾਂ ਸਾਡਾ ਹੁਣ ਹਾਰ ਗਿਆ ਲੱਗਦਾ ਐਵੇਂ ਲੱਗਦਾ ਓਹੋ ਜਿਆ ਪਿਆ ਡਾਲਣੀ ਵਿਗੜਿਆ ਉਹਦਾ ਤਾਂ ਅਗਲੇ ਵਾਲੋ ਕੌੜੀ ਅੱਖ ਨਾਲ ਜਾਕਦੀ ਤੇ ਫੇਰ ਉਹ ਅਗਲੀ ਗੱਲ ਕਹੇ ਬਗੈਰ ਉਹਦੇ ਕੋਲੋਂ ਪਾਸਾ ਵਟਣ ਦੀ ਕਰਦਾ ਉਹ ਅੱਗੇ ਜਾਂਦੇ ਆਪਣੇ ਡੰਗਰ ਪਸ਼ੂਆਂ ਨੂੰ ਤਿੱਖੀਆਂ ਗਾਲਾਂ ਕੱਢਣ ਲੱਗਦੀ ਇੱਕ ਦਿਨ ਅਗਵਾੜ ਦਾ ਕਰੜ ਬਰੜੀ ਦਾੜੀ ਵਾਲਾ ਇੱਕ ਬੰਦਾ ਉਹਨੂੰ ਕਹਿੰਦਾ ਸਾਡਾ 10 ਕੇ ਪੁੱਣ ਕੇ ਵਿਜਿਆ ਹੋਇਆ ਸਾਡੇ ਨਾਲ ਤੋਂ ਗੱਲ ਹੀ ਨਹੀਂ ਕਰਦੀ ਆਪਦੀ ਇੱਜ਼ਤ ਆਪਦੇ ਕੋਲ ਰੱਖ ਭਲਿਆ ਮਾਨਸਾ ਦਾੜੀ ਪਟਕੇ ਹੱਥ ਵਿੱਚ ਫੜਾ ਦੂੰਗੀ ਉਹ ਪੈਰ ਗੱਡ ਕੇ ਖੜੀ ਬੋਲ ਰਹੀ ਸੀ ਤੇ ਫੇਰ ਹੋਰ ਇੱਕ ਦਿਨ ਉਹ ਖੇਤੋਂ ਆ ਰਹੀ ਸੀ ਹੱਥ ਵਿੱਚ ਨਾਂਗ ਸਿਰ ਉੱਤੇ ਚਾਰੇ ਦੀ ਭਰੀ ਇੱਕ ਬੰਦਾ ਉਹਦੇ ਮਗਰ ਮਗਰ ਚੁੱਪਚਪੀਤਾ ਤੁਰਿਆ ਆਵੇ ਮਾਦਰੋ ਪੈਡ ਚਾਲ ਸੁਣ ਕੇ ਬੰਘੇਲੋ ਨੇ ਗਰਦਨ ਪਵਾਈ ਉਹ ਦੂਜੇ ਅਗਵਾੜ ਦਾ ਇੱਕ ਮੁੰਡਾ ਸੀ ਪਤਾ ਨਹੀਂ ਕਿੱਧਰੋਂ ਆ ਰਿਹਾ ਸੀ ਪਹਿਲਾਂ ਵੀ ਉਹ 2-3 ਵਾਰੀ ਉਹਦੇ ਵੱਲ ਮੈਲੀ ਅੱਖ ਨਾਲ ਝਾਕਦਾ ਉਹਨਾਂ ਦੇ ਘਰ ਮੂੜ ਦੀ ਲੰਘਿਆ ਸੀ ਜਦੋਂ ਹੀ ਕੱਸੀ ਦੇ ਵੱਡੇ ਖਾਲ ਕੋਲੋਂ ਆਈ ਉਹ ਆਪ ਵੀ ਪਹੇ ਵਿੱਚ ਡਿੱਗ ਪਈ ਸੀ ਮੁੰਡਾ ਉਹਦੇ ਨਾਲ ਗੁੱਥਮ ਗੁੱਥਾ ਹੋ ਗਿਆ ਉਨੋਂ ਡੌਲਿਓਂ ਫੜ ਕੇ ਖਾਲ ਵਿੱਚ ਖਿੱਚ ਰਿਆ ਸੀ ਬਗੇਲੋਂ ਨੇ ਬਥੇਰਾ ਗਾਲਾਂ ਕੱਢੀਆਂ ਉੱਚੀ ਚੀਕਾਂ ਮਾਰੀਆਂ ਬਈ ਕੋਈ ਸੁਣ ਲਵੇ ਮੁੰਡਾ ਉਹ ਤੋਂ ਤਕੜਾ ਵੀ ਨਹੀਂ ਸੀ ਪਰ ਉਹਦਾ ਉਹ ਖੜਾ ਵੀ ਨਹੀਂ ਸੀ ਛੱਡ ਰਿਆ ਬਗੇਲੋਂ ਨੇ ਪਰਾ ਪਈ ਡਾਂਗ ਦੇਖੀ ਆਪਣੇ ਆਪ ਨੂੰ ਉਹਦੇ ਕੋਲੋਂ ਛੁਡਾ ਕੇ ਉਹ ਡਾਂਗ ਵੱਲ ਭੱਜੀ ਅਗਲੇ ਬਿੰਦ ਮੁੰਡੇ ਦਾ ਮੱਥਾ ਪਾੜਿਆ ਗਿਆ ਸੀ ਤਰਤੇ ਉੱਤੇ ਪਿਆ ਉਹ ਮੱਛੀ ਵਾਂਗ ਤੜਫ ਰਿਹਾ ਸੀ ਬਘੇਲੋ ਨੇ ਦੋ ਡਾਂਗਾ ਉਹਦੇ ਗਿੱਟਿਆਂ ਉੱਤੇ ਵੀ ਜੜ ਦਿੱਤੀਆਂ ਸਨ ਤੇ ਫੇਰ ਉਹਨੇ ਆਪ ਹੀ ਆਪਣੀ ਭਰੇ ਚੁੱਕੀ ਹੁੰਜੇ ਪਈ ਡਾਂਗ ਨੂੰ ਪੈਰ ਨਾਲ ਖੜਾ ਕੀਤਾ ਮੁੰਡੇ ਉੱਤੇ ਥੁੱਕਿਆ ਤੇ ਆਰਾਮ ਨਾਲ ਆਪਣੇ ਰਾਹ ਤੁਰਨ ਲੱਗੇ ਉਹ ਦਿਨ ਸੋ ਉਹ ਦਿਨ ਮੁੜ ਕੇ ਕੋਈ ਬੰਦਾ ਬਘੇਲੋ ਵੱਲ ਮਾੜੀ ਨਿਗਾ ਨਾਲ ਚਾਕਿਆ ਤੱਕ ਨਹੀਂ ਧੰਨਵਾਦ ਜੀ ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਇਕ ਸ਼ੇਅਰ ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ ਧੰਨਵਾਦ ਜੀ